ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਸੋਨੂ ਵੀਰ ਨਾਲ ਕਰਦੇ ਹੁਣ ਆਪਾਂ।
ਆਹੋ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9816965752।
ਠੀਕ ਆ।
ਹਾਂਜੀ।
ਤੇ ਅੱਜ ਤਿੰਨ ਮੱਝਾਂ ਤੇ ਇੱਕ ਗਾਂ ਹਨਾ?
ਹਾਂਜੀ।
ਤੇ ਸ਼ੁਰੂਆਤ ਫਿਰ ਜਿਹੜੀ ਪਹਿਲੇ ਨੰਬਰ ਤੇ ਮੱਝ ਇੱਥੋਂ ਕਰ ਲਈਏ।
ਇੱਥੋਂ ਕਰ ਲਈਏ। ਹਾਂਜੀ।
ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਇਹ ਸੂਈ ਨੂੰ ਭਾਈ 7-8 ਦਿਨ ਹੋ ਗਏ। ਉਹ ਬੱਚਾ ਜੀ, ਉਹ ਕੱਟਾ ਉਹਦਾ ਨਹੀਂ ਰਾਜਾ।
ਅੱਛਾ, ਠੀਕ ਆ।
ਹਾਂ,
ਤੇ ਕਿੰਨਾ ਦੁੱਧ ਤਿਆਰ ਜੇ?
ਦੁੱਧ ਕੋ 7 ਕਿਲੋ ਤੋਂ ਬਾਹਰ ਹੀ ਉੱਪਰ, ਆਪਾਂ 7 ਕਿਲੋ ਰੱਖ ਦੇਵਾਂਗੇ।
ਠੀਕ ਆ।
ਹਾਂ
ਕੱਦ ਕਾਠ ਤੇ ਚੰਗਾ ਉੱਚਾ ਹੋਵੇ ਇਹਦਾ।
ਹਾਂਜੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਭਾਈ 10-11 ਕਿਲੋ ਤੇ ਸੇਵਾ ਦੇ ਭਾਈ ਦੁੱਧ ਹੋਣਾ ਇਹਦਾ, ਦੁੱਧ ਸੇਵਾ ਨਾਲ ਦੇਣਾ ਨੇ।
ਹਾਂਜੀ ਹਾਂਜੀ, ਖੋਲੋ ਹਾਂ ਫਿਰ ਤੋਰ ਦਈਏ। ਆਹ ਕੱਟਾ ਜੇ ਇਹਦਾ ਜਿਹੜਾ।
ਇੱਥੇ ਹੀ ਆ ਆ।
ਇੱਕ ਮਿੰਟ। ਤੇ ਬਾਕੀ ਆਹ ਦੇਖ ਸਕਦੇ ਜੀ, ਕੱਦ ਕਾਠ ਪੱਖੋਂ ਜਵਾਨ ਆ ਉਸ ਤਰ੍ਹਾਂ।
ਹਾਂਜੀ, ਓਏ ਇੱਥੇ ਹੀ ਆ, ਇੱਥੇ ਹੀ ਆ।
ਤੇ ਚਵਾ ਚੂ ਓਕੇ ਪੂਰਾ ਫਿਰ?
ਚਵਾ ਭਾਈ ਉਦਾਂ ਉਹ ਭਾੜਾ ਪਾ ਕੇ ਨਾ ਬੱਚਾ ਛੱਡਦੇ ਆ, ਪਰ ਆਪਾਂ ਬੱਚੇ ਤੋਂ ਬਿਨਾਂ ਹੀ ਬੱਚਾ ਅਸੀਂ ਭਾੜਾ ਭੂੜਾ ਨਹੀਂ ਪਾਉਣਾ, ਉਦਾਂ ਹੀ ਚਲੋ ਉਹ ਨਾ ਗਜਾਈ ਜਿੱਦਾਂ ਲੱਗ ਗਜਾਇਆ ਹੁੰਦਾ ਕਿਸੇ ਵੇਲੇ।
ਅੱਛਾ, ਠੀਕ ਆ।
ਹਾਂਜੀ, ਇਹ ਛੱਡ ਦੇ ਹਾਂ।
ਦਿਖਾ ਦਈਏ ਚਵਾ ਚੂ ਇੱਕ ਵਾਰੀ ਫਿਰ। ਆਹ ਦੇਖ ਸਕਦੇ ਜੀ,
ਆ ਲਓ, ਆ ਜਾਓ, ਵੇਲੋ ਭਾੜਾ ਤੇ ਨਹੀਂ ਪਾਇਆ ਆਪਾਂ। ਆ ਜਾਓ, ਵੇਖੋ ਤੁਸੀਂ
ਆਹ ਜਿਹੜਾ ਵਾ ਬੱਚਾ ਥੱਲੇ ਛੱਡਦੇ ਆ।
ਹੁਣ ਵੀਰ ਜੀ, ਉਹਦਾ ਭਾੜਾ ਪਾ ਕੇ ਚੋਂਦੇ ਜਿਓ, ਭਾੜਾ ਪਾ ਕੇ ਬੱਚਾ ਛੱਡਦੇ, ਪਰ ਅਸੀਂ ਭਾੜੇ ਤੋਂ ਬਿਨਾਂ ਵੀ ਚੋਈ ਹੋਣਾ।
ਹਾਂਜੀ, ਅੱਛਾ,
ਹਾਂ, ਉਹਨਾਂ ਕਈ ਗਜਾ ਲੈਂਦੇ ਏਦਾਂ ਪੁੱਠੀਆਂ ਜੀਆਂ। ਹਾਂਜੀ, ਹਨਾ, ਇੱਧਰ ਦੇਖੋ, ਉਹਨਾਂ ਕਈ ਗੱਲ ਚੁੱਕ ਚੁੱਕ ਪਾ ਲੈਂਦੇ ਪਾਸਾ, ਪਰ ਮੈਂ ਆਖਿਆ ਉਦਾਂ ਆਪਾਂ ਵੇਚ ਲੈਂਦੇ ਭਲਾ।
ਠੀਕ ਆ।
ਚਲੋ
ਤੇ ਥਣ ਇਹਦੇ ਦੇਖ ਸਕਦੇ ਇੱਕ ਵਾਰੀ ਲਾਗੇ ਦਾ।
ਹਾਂਜੀ।
ਦਿਖਾ ਦਿਓ ਚਵਾ ਫਿਰ ਵੀਰ ਜੀ ਇਹਦਾ। ਤੇ ਪਿਛਲੇ ਥਣਾਂ ਦਾ ਵੀ ਦਿਖਾ ਦਈਏ ਚਵਾ। ਠੀਕ ਹੈ ਜੀ, ਦੱਸੀਏ ਫਿਰ ਮੁੱਲ। ਤੇ ਦੱਸੀਏ ਵੀਰ ਜੀ ਮੁੱਲ ਫਿਰ ਇਹਦਾ।
ਮੁੱਲ ਵੀਰ ਜੀ ਦਾ 62,000 ਰੁਪਇਆ ਜੀ।
ਤੇ ਬਾਲਟੀ ਨਹੀਂ ਚੁੱਕਣੀ ਥੱਲੇ?
ਹਾਂ ਨਾ ਬਾਰੀ ਸੀਲ ਬੜੀ, ਮੈਂ ਵੀਰ ਭਰਾ ਨੂੰ ਦੱਸ ਦਈਏ, ਮੁੜ ਕੱਲ੍ਹ ਨੂੰ ਕਵੇ ਨਾ ਲੈ ਸਾਡੇ ਕੋਲ ਉਹ ਜੇ ਆ।
ਅੱਛਾ, ਇਸ ਤਰ੍ਹਾਂ ਹੀ ਥੱਲੇ ਬਾਲਟੀ ਪਈ ਰਹਿਣ ਭਾਵੇਂ।
ਹਾਂਜੀ, ਆ ਵੇਖੋ ਬੱਚੇ ਦਾ ਪੂਰਾ ਕਰਦੀ ਜੇ, ਕਈ ਐਵੇਂ ਕਰਦੇ ਕੁਰਦੇ ਮਾੜਾ ਮੋਟਾ ਨਹੀਂ ਚਲੋ ਆ ਜਾਓ।
ਠੀਕ ਹੈ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਇਹ ਵੀਰ ਜੀ 62,000 ਦੀ ਆਪਾਂ ਦੇਵਾਂਗੇ, ਹਾਂ ਨਾ ਹੀ।
62,000 ਦੀ।
ਹਾਂ, ਪੂਰੇ 60 ਦੀ ਭਾਈ ਦੇਵਾਂਗੇ, 100 ਛੋਟ ਕਰਾਂਗੇ ਵਿੱਚੋਂ।
ਵਿੱਚੋਂ ਕਰਨਾ ਕੋਈ ਮਾਨਤਾਨ?
ਕਿਸੇ ਦੇ ਮਨ ਨੂੰ ਲੱਗਦੀ ਮੇਰਾ ਵੀਰ ਕੋਈ ਗੱਲ ਕਰ ਲੇ।
ਠੀਕ ਹੈ ਜੀ, ਠੀਕ ਹੈ ਜੀ। ਚਲੋ ਕੋਈ ਫੋਨ ਲਾ ਲੇ ਇੱਕ ਵਾਰੀ, ਹਨਾ।
ਹਾਂ ਹਾਂਜੀ, ਚਲੋ ਵੀ
ਤੇ ਆ ਵੀਰ ਜੀ ਹੁਣ ਜਿਹੜੀ ਦੂਸਰੇ ਨੰਬਰ ਤੇ ਥੋੜੇ ਉੱਚੇ ਬੱਚੇ ਵਾਲੀ ਹੈ, ਮਗਰ ਇਹਦੇ ਕੱਟਾ ਹੈ, ਕੱਟਾ ਆ ਮਗਰ, ਹਨਾ।
ਇਹਦਾ ਆ ਜੀ ਭਾਈ ਬੱਚਾ। ਹਾਂ, ਇਹ ਵੀ ਜ਼ਿਆਦਾ ਜ਼ਿਆਦਾ ਨਹੀਂ, 2-2.5 ਮਹੀਨੇ ਦਾ ਬੱਚਾ ਵਾ। ਹਾਂ
ਤੇ ਇਹਦੇ ਥਣ ਆਪਾਂ ਦੇਖ ਸਕਦੇ ਚੰਗੇ ਦੂਰ ਦੂਰ ਥਣ ਲੱਗੇ ਆ ਇਹਦੇ, ਆਪਾਂ ਦੇਖ ਸਕਦੇ ਚੰਗੇ ਗੈਪ ਤੇ ਥਣ।
ਹਾਂਜੀ, ਦੇਖੋ ਦੁੱਧ ਭਾਈ 7 ਕਿਲੋ, ਪਰ ਆਪਾਂ 6.5 ਕਿਲੋ ਗਰੰਟੀ ਦੇਵਾਂਗੇ ਲੀਟਰ ਵਾਲਾ, 6.5 ਕਿਲੋ ਤਿਆਰ।
ਕਿੰਨਾ ਇਹਦੇ ਕੋਲ ਦੁੱਧ ਤਿਆਰ? ਪੱਕਾ ਤਿਆਰ ਜਿਹੜਾ। ਅੱਛਾ, ਤੋਰ ਦੋ ਫਿਰ।
ਹਾਂ, ਇਹਨਾਂ ਮੇਰੀ ਜਿੱਦ ਤੁਹਾਡੀ ਨਾਲ ਫੜੀ ਆ ਡੰਗਰਾਂ ਨੇ ਜਦੋਂ ਮੈਂ
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਇਹਨੂੰ ਭਾਈ 15 ਦਿਨ ਟੀਕਾ ਭਰਾਈ ਨੂੰ ਹੋ ਗਏ ਨਾ, ਉਹਨਾਂ 15 ਦਿਨ ਟੀਕਾ ਭਰਾਈ ਨੂੰ ਹੋ ਗਏ ਜਿਹਨਾਂ ਭਰਾਇਆ ਜੇ ਇਹਨੂੰ।
ਹਾਂਜੀ। ਤੇ ਜੈਸ ਨੋ ਕਿੰਨੇ ਦੀ ਦੇ ਦਈਏ?
ਇਹਨੂੰ ਦੇ ਦਈਏ 52,000 ਦੀ।
52,000 ਦੀ।
ਹਾਂ, 50 ਹੀ ਦੇ ਦਈਏ।
ਵਿੱਚੋਂ ਕਰੀਏ ਮਾਨਤਾਨ ਹੋਰ? 50 ਦੀ?
ਤੁਸੀਂ ਦੱਸ ਦਿਓ ਭਾਈ, ਤੁਸੀਂ ਆਪੇ ਕਰ ਦਿਓ ਅੱਜ, ਤੁਸੀਂ ਆਪੇ ਕਰ ਦਿਓ।
ਜੈਸ ਨੋ ਕਰੋ ਆਪ ਹੀ, ਆਪ ਹੀ ਤੁਸੀਂ ਕਰਨੇ। 48 ਦੀ।
47,000 ਦੀ ਭਾਈ ਦੇ ਦਾਂਗੇ। ਹਾਂ ਨਾ ਜੀ।
ਠੀਕ ਹੈ ਜੀ, 47,000 ਦੀ।
ਹਾਂ
ਠੀਕ ਹੈ। ਤੇ ਹੁਣ ਜਿਹੜੀ ਇੱਕ ਮੱਝ ਬਾਹਰ ਬੱਝੀ ਆ,
ਰਾਓ
ਇਹਦੇ ਕੋਲ ਕਿੰਨਾ ਦੁੱਧ?
ਦੇਖੋ ਦੁੱਧ ਭਾਈ 7 ਤੋਂ 7 ਕਿਲੋ ਤੁਸੀਂ ਲਾਓ, 7 ਤੋਂ ਬਾਹਰ ਉੱਪਰ ਆਪਾਂ 7 ਕਿਲੋ ਕਰਕੇ ਦੇਵਾਂਗੇ।
ਅੱਛਾ, 7 ਕਿੱਲੋ ਪੱਕਾ ਦੁੱਧ ਹੈਗਾ ਜੀ।
ਹਾਂ, ਕੰਡੇ ਵਾਲਾ ਭਾਈ ਚੋਕ ਖੜੇ ਦੇ।
ਠੀਕ ਹੈ, 7 ਕਿੱਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਬਾਕੀ ਆ ਚਿਹਰੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਦੇ ਦਾਂਗੇ 42,000 ਦੀ, 40,000 ਦੀ ਹਾਂ ਨਾ ਦੇ ਦਾਂਗੇ ਵੀ।
42,000 ਦੀ। 40,000 ਦੀ।
ਹਾਂ,
ਕਿ ਮੌਕੇ ਤੇ ਹੋਰ ਕਰ ਦੋਗੇ?
39 ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਨਾ ਹਾਂਜੀ, ਦੇਖੋ ਦੁੱਧ ਤੇ ਹੈਗਾ ਸੀ 7 ਕਿਲੋ।
ਤੇ ਇੱਕ ਆ ਗਾਂ ਬੱਚੇ ਤੋਂ ਬਿਨਾਂ ਹੀ ਇਹ ਵੀ। ਕਿੰਨਾ ਇਹਦੇ ਕੋਲ ਦੁੱਧ?
ਮੇਰੇ ਕੋਲ ਲਈ ਬੰਦੇ ਦਾ ਹੋ ਗਿਆ ਐਕਸੀਡੈਂਟ, ਤੇ ਉਹਦੇ ਕੋਲ ਲਈ ਕੋ ਪੱਠੇ ਪੁੱਠੇ ਨਹੀਂ ਪਏ 2-4 ਦਿਨ, ਤੇ ਫਿਰ ਮੈਂ ਲੈਂਦੀ ਕੱਲ੍ਹ ਦੀ ਉਹਦੇ ਕੋਲ, ਉਹਦਾ ਮੋਟਰਸਾਈਕਲ ਵੱਜ ਗਿਆ ਤੇ ਲੱਤਾਂ ਟੁੱਟ ਗਈਆਂ ਉਹਦੀਆਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹਾਂਜੀ,
ਤੇ ਹੁਣ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹੁਣ ਹੋਊਗਾ ਕੋ ਮਤਲਬ 5 ਕਿਲੋ ਤੁਸੀਂ ਲਾਓ।
ਤੋਰ ਦੋ ਫਿਰ ਇਹਨੂੰ,
ਬਾਕੀ ਸੀਲ ਠੰਡੀ ਬੜੀ ਏ।
ਸਿੱਧੀ ਤੋਰ ਦੋ ਥੋੜੀ ਜੀ।
ਚਲੋ ਬੰਨ ਲਓ, ਮਾਰ ਦੋ ਰਾਓ। ਦੁੱਧ ਭਾਜੀ ਦਾ ਮੱਝਾਂ ਵਰਗਾ ਸੰਘਣਾ ਜੇ, ਐ ਕੁੜੀ ਦਹੀਂ ਵਰਗਾ ਦੁੱਧ।
ਆ ਜਾ। ਠੀਕ ਆ, ਤੇ ਇਹ ਕਿੰਨੇ ਦੀ ਦੇਣੀ ਫਿਰ?
ਇਹ 8500 ਦੀ ਦਾਂਗੇ ਭਾਈ।
8500 ਦੀ।
ਦੁੱਧ 5 ਕਿਲੋ ਮੇਰੇ ਕੋਲ ਚੋ ਖੜੇ।
ਠੀਕ ਹੈ।
ਦੋਵੇਂ ਡੰਗ।
ਠੀਕ ਹੈ ਵੀਰ ਜੀ, ਫਿਰ ਹੋਰ ਕੁਝ ਕਹਿਣਾ?
ਬਸ, ਬਹੁਤ ਮਿਹਰਬਾਨੀ ਭਾਈ।
ਆਪਣੇ ਕੋਈ ਵੀਰ ਸਮਝਣਾ, ਵੇਖ ਕੇ, ਚੁਆਈ ਕਰਕੇ, ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।